ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆਪਣੇ ਬਲੌਗ ਦੇਖਣ ਵਾਲਿਆਂ ਨੂੰ। ਵਾਹਵਾ ਟਾਈਮ ਬਾਅਦ ਦੁਬਾਰੇ ਆਪਾਂ ਇੱਕ ਹੋਰ ਵੀਡੀਓ ਪਾਉਣ ਲੱਗੇ ਹਾਂ ਤੇ ਆਪਾਂ ਚੱਲੇ ਹਾਂ ਨਵੇਂ ਸਫ਼ਰ ਤੇ। ਇਹ ਸਫ਼ਰ ਹੈਗਾ ਆਪਣਾ ਰੂਪਨ ਪਾਸ ਟਰੈਕ। ਅੱਜ ਵੋਟਾਂ ਵਾਲਾ ਦਿਨ ਆ, ਪਹਿਲਾਂ ਤਾਂ ਸਵੇਰੇ ਵੋਟ ਪਾ ਕੇ ਆਏ ਹਾਂ। ਵੋਟ ਪਾਉਣ ਤੋਂ ਬਾਅਦ ਨਹਾ ਧੋ ਕੇ ਹੁਣ ਆਪਣੀਆਂ ਤਿਆਰੀਆਂ ਨੇ। ਸਮਾਨ ਸਾਰਾ ਪੈਕ ਕੀਤਾ ਪਿਆ। ਇੱਥੋਂ ਮੈਂ ਜਾਊਂਗਾ ਮਲੋਟ, ਮਲੋਟੋਂ ਬੱਸ ਫੜ ਕੇ ਜਾਊਂਗਾ ਬਠਿੰਡੇ, ਬਠਿੰਡੇ ghudda ਆਊਗਾ ਤੇ ਇੱਕ ਸੱਜਣ ਆਪਣੇ ਨਾਲ ਹੋਰ ਜਾ ਰਿਹਾ ਮਿੱਤਰ, ਉਹ ਹੋਊਗਾ। ਬਠਿੰਡਿਓਂ ਫਿਰ ਆਪਾਂ ਪਹੁੰਚਾਂਗੇ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਸ਼ਿਮਲਾ। ਅੱਜ ਰਾਤ ਆਪਾਂ ਰੁਕਾਂਗੇ ਸ਼ਿਮਲੇ ਤੇ ਕੱਲ੍ਹ ਨੂੰ ਆਪਣੇ ਤੋਂ ਉਹ ਆਪੇ ਲੈ ਕੇ ਜਾਣਗੇ ਕੰਪਨੀ ਵਾਲੇ, ਜਿਹਨਾਂ ਨਾਲ ਆਪਾਂ ਟਰੈਕ ਕਰਨਾ। ਇਹ ਟਰੈਕ ਆਪਾਂ ਕੰਪਨੀ ਨਾਲ ਕਰਨਾ। ਸ਼ਿਮਲੇ ਤੋਂ ਜ- ਜਿਸਕੁਨ ਲੈ ਕੇ ਜਾਣਗੇ ਤੇ ਅੱਜ ਸ਼ਾਮ ਤੱਕ ਆਪਾਂ ਸ਼ਿਮਲਾ ਪਹੁੰਚਣਾ। ਹੁਣ ਤੁਰਦੇ ਹਾਂ ਇੱਥੋਂ। ਟਾਈਮ ਕੀ ਹੋ ਗਿਆ? ਲਗਭਗ ਸਾਢੇ ਕੁ ਬਾਰਾਂ ਦਾ ਸਮਾਂ ਹੋ ਗਿਆ। ਵੇਖਦੇ ਹਾਂ ਆਪਾਂ ਰੂਪਨ ਪਾਸ ਦੇ ਰੰਗ ਤਮਾਸ਼ੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਰੂਰ। ਜਦੋਂ ਆਪਾਂ ਇੰਨੇ ਟਾਈਮ ਬਾਅਦ ਵੀਡੀਓ ਪਾਉਣੇ ਆ ਨਾ, ਤਾਂ ਉਦੋਂ ਇਹਦੀ ਰੀਚ ਜੀ ਨਹੀਂ ਬਣਦੀ ਹੈਗੀ। ਬਾਕੀ ਇਹਦੀ YouTube ਨੂੰ ਸੁਰਤ ਜੀ ਨਹੀਂ ਆਉਂਦੀ ਹੈਗੀ। ਤਾਂ ਕਰਕੇ ਜਿਹੜੇ ਜਿਹੜੇ ਸੱਜਣ ਵੀ ਮਿ- ਮਿੱਤਰ ਆਪਣੀ ਇਹ ਵੀਡੀਓ ਦੇਖਣਗੇ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਉਹਦੇ ਨਾਲ YouTube ਨੂੰ ਜਾਗ ਜੀ ਆ ਜਾਂਦੀ ਆ। ਹੁਣ ਸਮਾਨ ਚੱਕਦੇ ਹਾਂ ਆਪਾਂ ਤੇ ਤੁਰਦੇ ਹਾਂ। ਇਹ ਆਪਣੀ ਲਾਇਬ੍ਰੇਰੀ ਮਗਰ ਜਿੰਦ ਜਾਨ ਆਪਣੀ। ਦੇਖ ਲਈਏ ਸਮਾਨ ਸੱਪਾ ਕੋਈ ਠੀਕ ਪਿਆ, ਇਹ ਵੀ ਠੀਕ ਆ ਕੰਮ। ਚਲੋ ਵੀ ਸੱਜਣ ਪਿਆਰਿਓ, ਮਿਲਦੇ ਹਾਂ ਵਾਪਸੀ ਤੇ ਆਪਾਂ ਦਸਾਂ ਬਾਰਾਂ ਦਿਨਾਂ ਬਾਅਦ। ਤੇ ਇਸ ਵਾਰ ਆਪਣੀਆਂ ਵੇਲਾਂ ਤੇ ਅੰਗੂਰਾਂ ਦੇ ਗੁੱਛੇ ਲੱਗੇ ਪਏ ਆ। ਅੰਗੂਰ ਮਿੱਠੇ ਬਹੁਤ ਆ, ਨਜ਼ਾਰਿਆਂ ਵਾਲਾ ਕੰਮ ਆ। ਅਮਰੂਦ, ਅੰਬ, ਆੜੂ, ਚੀਕੂ, ਚਕੋਦਰਾ, ਬਹੁਤ ਕੁਝ ਲੱਗਿਆ ਪਿਆ, ਨਿੰਬੂ। ਤੇ ਇਹ ਹੈਗਾ ਬੂਟਾ ਸੇਬ ਦਾ, ਆਹ ਹੈਗਾ ਮਾਲਟਾ ਤੇ ਆਹ ਬੂਟਾ ਹੈਗਾ ਚਕੋਦਰੇ ਦਾ, ਇਹ ਵਾਲਾ। ਤੇ ਆ ਗਰਮੀ ਨਾਲ ਮੱਚ ਗਏ ਆਪਣੇ ਇਹ ਫੈਕਸ ਕੇ ਪਾਮ, ਪਤਾ ਨਹੀਂ ਕੀ ਹੁੰਦਾ। ਤੇ ਆਹ ਫੁੱਲਾਂ ਵਾਲਾ ਬੂਟਾ। ਆਹ ਪਿਆ ਆਪਣਾ ਬੈਗ ਬਈ, ਸਾਰਾ ਸਮਾਨ। ਤੇ ਇਸ ਘਰ ਦੇ ਮਗਰਲੇ ਪਾਸੇ ਵੀ ਬਹੁਤ ਬੂਟੇ ਲੱਗੇ ਹੋਏ ਆ। ਆਏ ਹਾਏ, ਅਨਾਰ, ਅਮਰੂਦ, ਸੰਤਰਾ, ਆੜੂ, ਸਾਰਾ ਕੁਝ। ਹੂੰ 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 ਆ ਲੱਗੀ ਹੋਈ ਆ ਅੰਜੀਰ ਤੇ ਗਲਮੋਰ। ਇਹ ਖੜ ਸੁੱਕ ਜੇ ਹੋ ਗਿਆ ਵਿਚਾਰਾ। ਆ ਤਾਂ ਮੇਰੀ ਮੋਰ ਐਨਕ ਸੰਭਾਲਦੀ ਜਗ੍ਹਾ ਹੈਗਾ ਮੰਮੀ।
ਚੰਗਾ।
ਇਹ ਕਿਤਾਬ ਜੰਗਲ ਬੂਟ ਜਸਵੀਰ ਭੁੱਲਰ ਦੀ, ਫੌਜੀਆਂ ਨਾਲ ਸੰਬੰਧਿਤ ਕਹਾਣੀਆਂ ਇਹਦੇ 'ਚ, ਕਿਉਂਕਿ ਭੁੱਲਰ ਸਾਹਿਬ ਆਪ ਫੌਜੀ ਰਹੇ ਆ। ਉਹ ਖੜਾ ਆਪਣਾ ਸਾਈਕਲ, ਪਹਿਲੀ ਵਾਰੀ ਲੈ ਗਿਆ ਸੀ ਇਹਦੇ ਤੇ ਬੀ ਟਵਨ ਪੰਜ ਸੌ ਵੀਹ, ਤੇ ਨਾਲ ਬਾਪੂ ਦਾ ਵੀ ਖੜਾ ਬੀ ਟਵਨ ਪੰਜ ਸੌ ਵੀਹ। ਗਲਫਰ ਸ਼ਾਟ ਦਾ ਡੱਬਾ ਮਾਰਤੇ ਜਮਾਂ ਹੀ। ਇਹਦੇ 'ਚ ਸਰਲੀ ਦਾ ਸਾਈਕਲ ਪਿਆ। ਇਹ ਜਦੋਂ ਦਾ ਉਧਰੋਂ ਆਇਆ ਮੈਂ ਅਮਾਨ ਕਰਨੀ, ਮੈਂ ਇਹਦੀ ਪੈਕਿੰਗ ਹੀ ਨਹੀਂ ਖੋਲੀ ਗਈ। ਮੇਰੀ ਪਲਾਨ ਇਹ ਆ ਵੀ ਇਹਨੂੰ ਬਣੇ ਬਣਾਏ ਨੂੰ ਹੀ ਅਗਲੇ ਦੇਸ਼ ਭੇਜਾਂਗੇ ਕਿਸੇ ਹੋਰ। ਗੁਰਪ੍ਰੀਤ ਚੱਲਿਆ ਹੁਣ ਮੈਨੂੰ ਚੜਾਉਣ ਮਲੋਟ। ਜੰਡ ਵਾਲੀ ਆਊਗੀ ਮਤਲਬ ਬੱਸ ਤਾਂ ਉੱਥੇ ਹੀ ਰੁਕ ਜੂਗੀ ਹਨਾ।
ਦੇਖ ਲੈਂਦੇ ਆਪਾਂ ਕੀ ਬਣਦਾ।
ਪਨੀਰੀ ਤਾਂ ਹੋ ਗਈ ਪੀਲੀ ਜਮਾਂ ਗਰਮੀ ਨਾਲ। ਇਹ ਇਹ ਆਪਣਾ ਪਿੰਡ ਕਰਾਈ ਵਾਲੇ ਦੀ ਫਿਰਨੀ। ਕਰਾਈ ਵਾਲੇ ਆਪਾਂ ਜਾਵਾਂਗੇ ਮੱਲ ਵਾਲਾ ਤੇ ਮੱਲ ਵਾਲੇ ਤੋਂ ਪਿੰਡ ਮਲੋਟ। ਮੈਂ ਪੀ ਕੇ ਗਿਆ ਅੱਗੇ, ਵਿੱਚ ਗੁਲਾਬ ਦੇ ਫੁੱਲ ਜਿਹੇ ਪਾਈ ਬੈਠੇ ਹਨਾ,
ਨਹੀਂ ਵੀ। ਹਾਂ,
ਲਾਈ ਬੈਠੇ ਜਵਾਨ ਸ਼ਬੀਲ ਗਰਮੀ ਚ। ਪਿਆਲ ਦੇ ਵੀ ਸਾਨੂੰ ਵੀ ਪਿਆ ਦੇ ਬਈ। ਉਧਰ ਦੀ ਆਏ ਵੀਰੇ, ਉਧਰ ਦੀ। ਕਿਵੇਂ ਆਏ?
ਮੈਂ ਠੰਡਾ ਪਾਣੀ ਛਿੜਕਦਾ ਉੱਤੇ।
ਗਰਮੀ ਬਹੁਤ ਪੈਂਦੀ ਹੈ, ਵੇਖੀ ਮੱਕੀ ਜਲੂਸ ਨਿਕਲਿਆ ਪਿਆ ਪੱਠਿਆਂ ਦਾ। ਇਹ ਆ ਗਿਆ ਜੀ ਮੇਰੇ ਪਿੰਡ ਦਾ ਕਬਰਾਂ ਵਾਲਾ ਛੱਪੜ। ਪਹਿਲਾਂ ਕਹਿੰਦੇ ਇੱਥੇ ਕਬਰਾਂ ਹੁੰਦੀਆਂ ਸੀਗੀਆਂ, ਤਾਂ ਕਰਕੇ ਇਹਦਾ ਨਾਂ ਪੈ ਗਿਆ ਕਬਰਾਂ ਵਾਲਾ ਛੱਪੜ। ਘੱਟ ਕਰ ਲਈਏ ਹਵਾ ਇਹਦੀ। ਸਰਦਾਰ ਜੋਗਿੰਦਰ ਸਿੰਘ ਮਾਨ ਘੱਗਾ। ਉਹ ਬੈਠੀਆਂ ਸਵਾਰੀਆਂ ਆਪਣੇ ਨਾਲ ਜਾਣ ਵਾਲੀਆਂ। ਇੱਥੇ ਆਪਾਂ ਉਡੀਕਦੇ ਆਂ ਬੱਸ। ਬੱਸ ਬਸ ਆ ਅਗੀ ਆਪਣੀ ਪੰਜਾਬ ਰੋਡਵੇਜ ਬੱਸ, ਇਹ ਤੇ ਚੜ੍ਹ ਕੇ ਪਹੁੰਚਦੇ ਹਾਂ ਬਠਿੰਡੇ। ਪਹੁੰਚ ਗਏ ਹਾਂ ਆਪਾਂ ਫੌਜੀ ਚੌਂਕ ਬਠਿੰਡਾ। ਇੱਥੇ ਆਉਂਦੀ ਹੈ ਬੱਸ ਤੇ ghudda ਹੋਰੀ ਬੱਸ 'ਚ ਬੈਠੇ ਆ, ਇਹ ਟੱਕਰਦੇ ਉਹਨਾਂ ਨੂੰ। ਆਹ ਸਾਹਮਣੇ ਆ ਗਈ ਖੱਟੀ ਬੱਸ ਔਰਬਿਟ, ਇਹਦੇ ਤੇ ਚੜ੍ਹਦੇ ਆ।
ਤੁਸੀਂ ਹਾਂ
ਅਸੀਂ ਪਹੁੰਚ ਗਏ ਹਾਂ ਬੱਸ ਦੇ ਵਿੱਚ ਤੇ ghudda singh ਜੀ ਤੇ ਬਾਈ ਗੁਰ ਗੁਰਸੇਵਕ
ਸਤਿ ਸ਼੍ਰੀ ਅਕਾਲ ਬਾਈ।
ਗੁਰਬਰਾ ਗੁਰਬਰਾੜ ਸਤਿ ਸ਼੍ਰੀ ਅਕਾਲ ਜੀ।
ਸਿੰਘ ਤੇ ਬਾਈ ਗੁਰਬਰਾੜ। ਇਹ ਐਨਕਾਂ ਸਾਨੂੰ ਦਿੱਤੀਆਂ ਸੀ ਬਾਈ ਬਲਜਿੰਦਰ ਨੇ ਉੱਥੇ, ਕਿਹੜਾ ਦੇਸ਼ ਸੀ?
ਅਮਾਨ ਮਸਕਤ।
ਇੰਟਰਨੈਸ਼ਨਲ ਐਨਕਾਂ ਇਹ। ਤੇ ਅਸੀਂ ਅੱਜ ਰਾਤ ਨੂੰ ਪਹੁੰਚ ਜਾਵਾਂਗੇ ਸ਼ਿਮਲੇ। ਟੂ ਮੱਚ ਹੌਟ ਆ ਨਾ ਵੈਸੇ Bathinda,
ਟੂ ਮੱਚ cold.
ਹਾਂ,
Bathinda too much hot ਆ। ਅਸੀਂ ਠੰਡੇ ਇਲਾਕਿਆਂ ਵੱਲ ਵੱਧ ਰਹੇ ਹਾਂ।
ਕਹਿੰਦੇ ਹਫਤੇ ਜਾਣਗੇ ਜੀ।
ਅੱਛਾ ਜੀ, ਸਾਨੂੰ ਸਾਨੂੰ ਯਾਦ ਕਰਦੇ ਆ।
ਸਤਿ ਸ਼੍ਰੀ ਅਕਾਲ। ਹਾਂਜੀ, ਪੂਰਾ ਯਾਦ ਕਰਦੇ ਸੀ।
ਇਹ ਕੀ ਲਸਣ ਦਾ ਓਏ?
ਉਹ ਇਹ ਮੇਰੇ ਕੋਲ ਟੁੱਟ ਨਹੀਂ ਗਈ ਸੀਗੀ।
ਇਹ ਮੈਂ ਵੀ ਲਿਆ।
ਇਹ ਮੈਂ ਉੱਥੋਂ ਲਈ ਸੀ ਇੱਕ ਕਤਰ ਚੋਂ।
ਉਹ ਇੰਟਰਨੈਸ਼ਨਲ ਸਟਿੱਕ
ਉਹ ਟੁੱਟ ਗਈ ਸੀ ਇੰਟਰਨੈਸ਼ਨਲ, ਇਹ ਤਾਂ ਨੈਸ਼ਨਲ ਹੀ ਆ।
ਮੇਰੇ ਕੋਲੇ, ਮੈਂ ਲੈ ਕੇ ਆਇਆ। ਬੜੀ ਵਧੀਆ, ਬੜੀ ਵਧੀਆ ਸਟਿੱਕ ਆ। ਛੋਟੀ ਦਾ ਕੰਮ ਵੀ ਦਿੰਦੀ ਹੈ ਨਾਲ, ਕੁੱਤੇ ਕੱਤੇ ਤੇ ਮਾਰਨਾ ਹੋਵੇ ਤਾਂ।
ਆਹ ਬੱਤੀ ਵੀ ਜਗਦੀ ਇਹਦੀ।
ਅੱਛਾ, ਜਿਹੜੀ ਉਹ ਇਹਦੇ ਨਾਲ ਲਾਈਟ ਦਿੱਤੀ ਵੀ ਆ।
ਚਾਨਣ ਵਾਲਾ ਕੰਮ ਕਰ
ਹੂੰ ਹੂੰ ਇਹ ਇੰਟਰਨੈਸ਼ਨਲ ਹੈ।
ਆਪਾਂ ਸੈੱਲ ਨਹੀਂ ਵਾਧੂ ਲੈ ਕੇ ਆਏ ਯਾਰ ਉਹਦੇ ਲਈ ਵੀ ਇੱਥੇ ਦੇ।
ਆਪਾਂ ਚੱਕ ਲਾਂਗੇ, ਉਥੋਂ ਲੈ ਲਾਂਗੇ, ਸ਼ਿ- ਸ਼ਿਮਲੇ ਤੋਂ ਲੈ ਲਾਂਗੇ।
ਕੈਮਰਾ।
ਆ ਵੀ ਹੁਣ ਬੋਲ।
ਅੱਛਾ।
ਹੁਣ ਇੱਥੋਂ ਜਿਵੇਂ ਫਰੰਟ ਕੈਮਰਾ ਧੁੰਦਲਾ ਜਿਹਾ ਬਣਾਉਂਦਾ ਇਹਨੇ।
ਹੂੰ ਹੂੰ ਮੈਨੂੰ ਐ ਲੱਗਦਾ ਯਾਰ, ਜੇ ਲਾਈਟ ਜਗਾਈ ਹੋਵੇ ਤਾਂ ਫਰੰਟ ਕੈਮਰਾ ਧੁੰਦਲਾ ਸ਼ਾਇਦ ਨਾ ਕਰੇ।
ਨਹੀਂ ਦਿਸੂਗਾ ਵੀ, ਜੇ ਵੀ ਦਿਸੂ
ਨਹੀਂ ਬਾਈ, ਇਹ ਇਹ ਉਹ
ਇਹ ਕਿੱਥੋਂ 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 ਜਗੂਗੀ ਲਾਈਟ?
ਇਹਦੀ।
ਫਰੰਟ ਕੈਮਰਾ ਕਿੱਥੋਂ ਹੋਊਗਾ?
ਬਾਬਾ
ਹਾਂ, ਮੈਂ ਇੱਥੇ ਬਣਾ ਵਾਈਟ।
ਹਾਂ, ਇਹ ਬਣਾਉਂਦਾ ਸੀਗਾ, ਇਹਨੂੰ ਹੱਲ ਆ ਗਿਆ ਨਾ। ਜਿਹੜੇ ਐਕਸਪਰਟ ਬੰਦੇ ਹੁੰਦੇ ਉਹ ਐਂ ਜੇ ਫੋਨ ਕਰਕੇ ਐਂ ਬਣਾਉਂਦੇ ਹੁੰਦੇ, ਐਂ ਬਣਾਉਂਦੇ।
ਨਹੀਂ, ਮੈਂ ਵਾਈਟ ਤੇ ਹੀ ਬਣਾਉਣਾ ਬਈ, ਕਦੇ ਆ ਵਰਤੇ ਨਹੀਂ ਫਰੰਟ ਵਾਲਾ।
ਤੇ ਤੇ ਤੇਰੀ ਪੱਗ ਨਾਲ ਦੀ ਐਨਕਾਂ ਲਾ ਕੇ ਆਇਆ।
ਕੀ ਬਾਤ ਹੈ, ਜ਼ਾਲਮ।
ਮੈਚਿੰਗ।
ਲਾ ਜੀ।
ਵਾਹ ਜੀ ਵਾਹ, ਭਾਜੀ ਅੱਗ ਕੱਢਣਗੇ ਠੰਡੇ ਥਾਂ 'ਚ ਆ ਕੇ।
ਮੱਥਾ ਹੋਵੇ ਤਾਂ ਐ ਹੋਵੇ, ਨਹੀਂ ਹੋਵੇ ਨਾ।
ਐਨਕ ਨੇ ਕਰ ਲਿਆ ਕਵਰ ਬਾਈ।
ਇਹਦਾ ਇੱਥੇ ਬਟਨ ਵੀ ਕੰਮ ਕਰਦਾ ਹੋਊਗਾ ਕਿ ਨਹੀਂ ਕਰਦਾ ਰਿਮੋਟ?
ਕਰਦਾ, ਜੇ ਆਪਾਂ ਇਹਨੂੰ ਔਨ ਕਰ ਲਾਂਗੇ, ਬਲੂਟੁੱਥ ਨਾਲ ਜੋੜ ਲਾਂਗੇ।
ਅੱਛਾ ਅੱਛਾ, ਫੇਰ ਠੀਕ ਆ, ਠੀਕ।
ਉਹਦਾ ਬਲੂਟੁੱਥ ਔਨ ਕਰਨਾ ਪੈਣਾ ਪਹਿਲਾਂ।
ਚੱਲ ਛੱਡ ਪਰੇ ਕੋਈ।
ਦੀ ਪਿਆਰ ਕਰਤਾ।
ਤਾਂ ਕਿਸੇ ਹੋਰ ਦੇ ਹੈੱਡਫੋਨ ਨਾਲ
ਅਸੀਂ ਹੁਣ ਪਏ ਹੋਏ ਆ ਗੋਆ ਬੀਚ ਤੇ। ਬੀਚ ਚੇਅਰਸ ਨੇ ਨਾ ਸਰ।
ਹੋਰ ਬਰੀਕ ਕਰਨ ਦੀ ਕੋਸ਼ਿਸ਼ ਕਰ, ਥੋੜਾ ਜਿਹਾ ਲੇਟੀ ਆ ਰਹੀ ਆ ਬਾਲ।
ਪਿੱਛੋਂ ਦਿਨ ਚੜ ਰਿਹਾ, ਸੂਰਜ ਦੀਆਂ ਕਿਰਨਾਂ ਆ ਰਹੀਆਂ ਨੇ ਹਲਦੀ ਰੰਗੀਆਂ। ਤਕੜੀਆਂ ਮੁੱਛਾਂ ਜਿਹੜੀਆਂ ਹਜੇ ਤੱਕ ਭੁਰੀਆਂ ਨਹੀਂ ਗਈਆਂ। ਤੇ ਆਹ ਬੱਸ ਵਾਲਿਆਂ ਨੇ ਸਾਡੇ ਨਾਲ ਬੇਇਨਸਾਫੀ ਕੀਤੀ ਆ।
ਤਿੱਖੀ ਹੋ ਗਈ।
ਆਹ ਸਿੱਧਾ ਹੀ ਮੋਰਾ ਕਰਤਾ ਆਵੇ, ਇਹਦੇ ਵਿੱਚ ਹੈ ਹੀ ਕੁਛ ਨਹੀਂ। ਇਹਦੀ ਹਵਾ ਸਿੱਧੀ ਮਗਰ ਵੱਜਦੀ ਹੈ ਸ਼ੀਸ਼ੇ 'ਚ ਜਾ ਕੇ।
ਇਹ ਚਾਹ ਪਾਉਣ ਵਾਲੀ ਆ ਦੇਵਾ, ਚਾਹ ਪਾਉਣ ਵਾਲੀ ਆ।
ਹੈ ਜਿਹੜੀ ਇਹ ਹਾਂ
ਜੁਨੈਦ ਇੰਡਸਟਰੀਜ਼।
ਆਹਾਂ ਭਾਵੇਂ ਬਹਿ ਗਈ
ਉਹਦੀ ਜਾਂਦੀ ਛਾਵੇਂ ਬਹਿ ਗਈ, ਜਦ ਜੀ ਕੀਤਾ ਛਾਂਗ ਕੇ ਲੈ ਗਈ।
ਯਾਰ, ਐਨਕਾਂ ਸੋਹਣੀਆਂ ਲੱਗਦੀਆਂ ਨਾ ਮੇਰੇ ਲੱਗੀਆਂ।
ਪੂਰੀਆਂ ਬਾਈ ਜੱਚਦੀਆਂ।
ਬਈ ਕਮੈਂਟ ਕਰਕੇ ਦੱਸੋ ਐਨਕਾਂ ਕਿਵੇਂ ਲੱਗਦੀਆਂ ਹੈਂ ਬਈ?
ਸੋਹਣੇ ਲੱਗ, ਨਾਈਸ।
ਸੋਹਣੀਆਂ ਲੱਗਦੀਆਂ ਯਾਰ ਹਨਾ। ਓਏ ਵੱਡੇ ਵੱਡੇ ਮੱਥੇ ਉੱਤੇ ਵੱਡਾ ਵੱਡਾ ਚਸ਼ਮਾ। ਜੱਗ ਜੰਕਸ਼ਨ ਰੇਲਾਂ ਦਾ। ਬੱਸਾਂ ਵੇਖ ਕਿੰਨੀਆਂ ਫਿਰਦੀਆਂ ਯਾਰ, ਆਪਣੀ ਆਉਂਦੀ ਨਹੀਂ, ਕੀ ਗੱਲ ਆ? ਹੋਰਾਂ ਵਾਰੀ ਇੰਨੀਆਂ ਫਿਰਦੀਆਂ ਨੇ।
ਨਹੀਂ ਵੀਰੇ, ਗਿਫਟ ਹੈ ਨਹੀਂ ਫਿਰ ਸਾਰੀਆਂ ਤੁਰੀ ਗਈਆਂ।
ਵੱਜ ਗਏ ਛੇ, ਹਿਮਾਚਲ ਟਰਾਂਸਪੋਰਟ ਦੀ ਬੱਸ। ਪਹੁੰਚਦੇ ਹਾਂ ਆਪਾਂ ਹੁਣ ਸ਼ਿਮਲੇ ਹੌਲੀ ਹੌਲੀ। ਸੱਤ ਵੱਜ ਗਏ ਆਥਣ ਦੇ। ਆਪਾਂ ਚੰਡੀਗੜ੍ਹ ਤੋਂ ਬਾਹਰ ਨਿਕਲੇ ਆਏ ਆ ਤੇ ਆਪਣੀ ਬੱਸ ਆ ਪੈਂਚਰ, ਹੁਣ ਇਹ ਪੈਂਚਰ ਲਵਾਉਣਗੇ। ਮੌਸਮ ਆਪਾਂ ਨੂੰ ਦਿਸੀ ਜਾਂਦਾ ਬੱਸ ਦੇ ਉੱਪਰੋਂ ਦੀ ਕਿਹੋ ਜਿਹਾ ਹੋ ਗਿਆ, ਹਨੇਰਾ ਹੀ ਹੁੰਦਾ ਹੁੰਦਾ, ਬੱਦਲ ਬਹੁਤ ਹੋ ਗਿਆ। ਬੱਸ ਆਪਣੀ ਹੋ ਗਈ ਆ ਸਹੀ ਤੇ ਹੁਣ ਆਪਾਂ ਚੱਲਦੇ ਆਂ।
ਰਾਤ ਦੇ ਹੋ ਗਏ ਸਾਢੇ ਨੌ, ਆਪਾਂ ਰੁਕੇ ਹੋਏ ਆ ਸੋਲਨ। ਚੰਡੀਗੜ੍ਹ ਚੱਲ ਕੇ ਆ ਗਏ ਆਪਾਂ ਇਕਹੱਤਰ ਕਿਲੋਮੀਟਰ ਬਾਅਦ। ਹਜੇ ਤੱਕ ਆਪਾਂ ਦੋ ਘੰਟੇ ਹੋਰ ਨਹੀਂ ਪਹੁੰਚਦੇ ਸ਼ਿਮਲੇ। ਇੱਥੇ ਸਾਰੀਆਂ ਸਵਾਰੀਆਂ ਰੋਟੀ ਖਾਈ ਜਾਂਦੀਆਂ ਨੇ। ਗਿਆਰਾਂ ਵੱਜ ਗਿਆ ਰਾਤ ਦੇ, ਪਹੁੰਚ ਗਏ ਆਪਾਂ ਸ਼ਿਮਲੇ ਬੱਸ ਸਟੈਂਡ। ਹੁਣ ਕਮਰਾ ਭਾਲਦੇ ਆ ਕੋਈ ਰਹਿਣ ਵਾਸਤੇ ਤੇ ਸੌਂਦੇ ਆ, ਟਿਕਦੇ ਆ ਇੱਥੇ। ਸਵੇਰੇ ਸੱਤ ਵਜੇ ਨਿਕਲਾਂਗੇ ਆਪਾਂ ਜਿਸਕਣ ਵੱਲ। ਪਹੁੰਚ ਗਏ ਆਪਾਂ ਕਮਰੇ 'ਚ ਤੇ ਅੱਜ ਵਾਲੇ ਕਮਰੇ ਆਪਾਂ ਨੂੰ ਲੈ ਕੇ ਦਿੱਤੇ ਬਾਈ ਹੋਰਾਂ ਨੇ, ਲੱਭ ਕੇ ਦਿੱਤਾ ਬਾਈ ਅੰਮ੍ਰਿਤਪਾਲ ਤੇ ਬਾਈ ਪਿਊਸ਼।
ਇੱਥੇ ਤਾਂ ਬਈ ਪਾਣੀ ਭਾਰਾ ਹੈ, ਘੱਟ ਇਹ ਘੱਟ ਪੀਤਾ ਜਾਂਦਾ ਹੈ।
ਦੋ ਅੰਮ੍ਰਿਤਪਾਲ ਇਕੱਠੇ ਹੋ ਗਏ ਨਾ ਬਾਈ, ਅੱਜ ਹੋਊਗਾ ਉਹਨਾਂ ਦਾ।
ਜਿੱਦਾਂ ਪੰਜਾਬ ਦੇ ਜਿਹੜਾ ਪਾਣੀ ਦੀ ਰੇਟ ਜਿੰਨੀ ਮਰਜ਼ੀ, ਉੱਥੇ ਤਾਂ ਬਈ ਅੱਠ ਅੱਠ ਟਾਈਮ ਰੋਟੀ ਖਾਈ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਬਲੌਗ ਦੇਖਣ ਵਾਲਿਆਂ ਨੂੰ। ਆਪਾਂ ਰਾਤ ਪਹੁੰਚ ਗਏ ਸੀ ਡਿੱਗਦੇ ਰਹਿੰਦੇ ਸ਼ਿਮਲੇ, ਕਮਰਾ ਲੈ ਲਿਆ ਸੀ, ਉੱਥੇ ਸੌਂ ਗਏ ਸੀ ਤੇ ਹੁਣ ਉੱਠ ਖੜੇ ਆ। ਆਪਾਂ ਕਰਨ ਚੱਲੇ ਆ ਰੂਪਨ ਪਾਸ ਟਰੈਕ। ਟਰੈਕ ਆਪਣਾ ਕੱਲ ਤੋਂ ਸ਼ੁਰੂ ਹੋਊਗਾ। ਇੱਥੋਂ ਦੋ ਸੌ ਕਿਲੋਮੀਟਰ ਬਾਟ ਹੈਗਾ ਰੁਕਸਨ।
ਓਪਨ ਆ ਖਲਾਰ ਗਿਆ ਬਈ ਇਹਦਾ।
ਬਾਈ ਮੇਰੇ ਆ ਆ ਪੈ ਗਿਆ, ਲੈ ਗਿਆ ਕਿਹੜੇ ਕੇਲੇ ਖੋ ਗਏ
ਲੈ ਜਾਓ, ਲੈ ਜਾਓ, ਲੈ ਜਾਓ।
ਲੈ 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 ਲੈ।
ਸਾਰੇ ਲੈ ਗਏ ਓਏ।
ਦੋ ਰਹਿ ਗਏ।
ਧੱਕਾ ਵੀਰ ਜੀ, ਇਹ ਧੱਕਾ ਵੇਖੋ ਲੈ।
ਧੱਕਾ ਭਾਜੀ।
ਉਂਗਲੀ ਤੇ ਰੁਮਾਲ ਘਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ।
ਨਹੀਂ ਨਹੀਂ, ਆਹ ਬੰਦੇ ਨੇ ਪਾ ਦੇਣਾ। ਜੇ ਆਪਣੇ ਕੋਲ ਲਫਾਫਾ ਕਾਲਾ ਹੁੰਦਾ ਉਹ ਵੀ ਸਹੀ ਰਹਿੰਦਾ।
ਓਏ ਹੋਏ, ਮੇਰੇ ਗੱਲਾਂ ਬਾਤਾਂ ਵਿੱਚ ਹੀ ਰਹਿ ਗਈਆਂ। ਬਾਂਦਰ ਭਾਜੀ ਉੱਥੇ ਸਾਡੇ ਕੇਲੇ ਖੋ ਕੇ ਲੈ ਗਏ। ਸੱਜਣਾ, ਇਹ ਨਹੀਂ ਕਰੀਦਾ ਹੁੰਦਾ।
ਸਾਡੇ ਹੱਥਾਂ 'ਚ ਖਾਲੀ ਲਫਾਫੇ ਰਹਿ ਗਏ।
ਅਸੀਂ ਮਾਣ ਸਤਿਕਾਰ ਨਾਲ ਤੁਹਾਡੇ ਗਰਾਂ ਆਏ ਆ। ਰਹਿ ਗਏ ਨਾ ਬਾਂਦਰ ਦੇ ਬਾਂਦਰੀ।
ਕੀ ਬਾਤ ਹੈ ਯਾਰ,
ਵੇਖਣ ਦਾ ਉਹ ਰੀਝ ਨਾਲ ਖਾ ਰਿਹਾ ਬੱਚਾ।
ਕਾਫੀ ਹਸੀਨ ਹੈ ਲੜਕਾ।
ਚਲੋ ਕੇਲੇ ਅਸੀਂ ਖਵਾਤੇ, ਹੁਣ ਸਾਨੂੰ ਨਵੇਂ ਲੈਣੇ ਪੈਣਗੇ। ਆਪਾਂ ਚੱਲਦੇ ਹਾਂ ਥੱਲੇ, ਇੱਥੇ ਗੱਡੀ ਆਊਗੀ ਉਹਨਾਂ ਦੀ, ਇੱਥੋਂ ਰੁਕਸਨ ਤੱਕ ਆਪਾਂ ਨੂੰ ਲੈ ਕੇ ਜਾਣਗੇ ਦੋ ਸੌ।
ਦੋ ਰਹਿ ਗਏ ਭਾਜੀ।
ਹਾਂ ਨਾ ਫੜ, ਇਹ ਵੀ ਗਏ ਜਾਣ ਸਮਝ, ਤੂੰ ਐਵੇਂ ਕਰੀ ਜਾਂਦਾ ਤੇ ਤੇਰਾ ਫੋਨ ਨਾ ਲੈ ਜਾਣਗੇ ਤੇ ਉਹਦੇ ਕੇਲਿਆਂ ਦਾ ਸਰ ਜੂਗਾ।
ਫਿਰ ਖਵਾਈ ਦਿੰਦੇ ਇਹਨੂੰ ਟਾਈਮ ਨਾਲ ਹੀ।
ਆਓ ਚਲੀਏ ਦੇਬੇ ਫਿਰ ਮਾੜੀ ਕਰੀਏ ਹਿੰਮਤ।
ਚਲੋ ਬਾਈ, ਆਪਾਂ ਹੁਣ ਚੱਲਦੇ ਟੈਕਸੀ ਸਟੈਂਡ ਤੇ। ਮਗਰ ਹੀ ਆਉਂਦੀ ਵੀ ਬਾਂਦਰੀ ਤੇਰੀ ਫੇਰ ਓਏ, ਬਾਂਦਰੀ ਫਿਰ ਮਗਰ ਆ।
ਹੈਂ, ਆਹੋ ਆਹੋ, ਪਰੇ ਪਾਉਣ ਨੂੰ ਥਾਂ ਲਾਈ।
ਇੱਧਰ ਇਹ ਕੱਢੀ ਜਾਂਦੇ ਜੂਆਂ ਇੱਕ ਦੂਜੇ ਦੇ ਤੇ ਇੱਥੇ ਦੁੱਧ ਦੁੱਧ ਪਈ ਜਾਂਦੀ ਹੈ ਬਾਂਦਰੀ। ਦੁੱਧੂ ਲੈ ਗਈ ਬੱਚਾ ਚੱਕ ਕੇ ਆਪਦਾ। ਜੂਆਂ ਵਾਲਾ ਹਟ ਗਿਆ, ਸ਼ਰਮ ਮੰਨ ਗਿਆ ਆਪਣੇ ਤੋਂ। ਆਪਣੇ ਅਗਲੇ ਪਾਸੇ ਸ਼ਹਿਰ ਸ਼ਿਮਲਾ ਤੇ ਆਹ ਛੱਤਾਂ ਢਕੀਆਂ ਹੋਈਆਂ ਕਾਰਾਂ ਦੀਆਂ ਬਾਂਦਰਾਂ ਕਰਕੇ, ਉੱਤੇ ਕਿੱਲ ਲੱਗੇ ਹੋਏ ਆ ਬਾਂਦਰ ਨਾ ਚੜ੍ਹਨ ਉੱਤੇ। ਰਾਤ ਆਪਾਂ ਬੱਸ ਅੱਡੇ ਤੋਂ ਟੈਕਸੀ ਲੈ ਕੇ ਆਏ ਸਾਢੇ ਚਾਰ ਸੌ ਰੁਪਏ ਚ ਮੈਨੂੰ ਲੱਗਦਾ, ਬਾਕੀ ਮੈਨੂੰ ਪਤਾ ਨਹੀਂ ਗਿਆ। ਪੈਸੇ ਦਿੱਤੇ ਸੀ ਬਾਈ ਗੁਰ ਨੇ, ਗੁਰ ਸਿੱਧੂ ਨੇ। ਹੁਣ ਆਪਾਂ ਨੂੰ ਟੈਕਸੀ ਮਿਲ ਗਈ ਆ ਤਿੰਨ ਸੌ ਰੁਪਏ ਚ। ਇੱਥੇ ਜਾਂਦੇ ਆਪਾਂ ਨਵੇਂ ਬੱਸ ਸਟੈਂਡ, ਥੱਲੇ ਜਾਂਦੇ ਜਮਾਂ ਆਪਾਂ।
ਤੇ ਤਰਫੰਗੀ ਨਾਲ ਲਾ ਜੇ ਬੈਗ ਲੈ ਕੇ ਕਿਤੇ।
ਬੈਗਾਂ 'ਚ ਕੀ ਆ? ਕੁਛ ਨਹੀਂ ਆ, ਪਾਟੇ ਲੀੜੇ ਆ।
हमने जाना है जी आगे जिस्कुन।
ਜਿਸ ਕੁਲ ਕੀ ਚਿਤਕੁਲ?
जिस
जिस्कुन जी, चितकुल नहीं आना।
ਜਿਸਕੂਨ ਦੋ ਸਵਾ ਦੋ ਸੌ ਕਿਲੋਮੀਟਰ।
वो हमने ट्रैक करना है एक प्राइवेट कंपनी के साथ, वो आगे वो खुद ले जाएगी।
ये लड़के ना ट्रैकर हैं ये।
ਹੁਣ ਚੱਲਦੇ ਆਂ ਆਪਾਂ ਬੱਸ ਸਟੈਂਡ ਵੱਲ।
ਛੇ ਲੜਕੇ।
ਸਵੇਰ ਦੇ ਵੱਜ ਗਏ ਛੇ ਹੋ ਗਏ ਤੇ ਮਿੰਟ ਚਾਲੀ ਉੱਤੇ ਹੋ ਗਏ। ਰਾਤ ਆਪਾਂ ਇੱਥੇ ਉਤਰੇ ਸੀਗੇ। ਇਹ ਬਾਈ ਡਰਾਈਵਰ ਆ ਗੱਡੀ ਦਾ।
ਕਿਵੇਂ?
ਹੁਣ ਆਪਾਂ ਸਾਹਮਣੇ ਚੜਨਾ, ਉਹ ਜਿੱਥੇ ਲਿਖਿਆ ਹੋਇਆ ਚੌਵੀ ਘੰਟੇ ਟੈਕਸੀ ਸਰਵਿਸ। ਡੋਰਮੈਟਰੀ ਹੁੰਦੀ ਤਾਂ ਹੈਗੀ, ਪਰ ਇਹ ਯਾਰ ਫੁੱਲ ਹੀ ਹੁੰਦੀ ਆ। ਇਹ ghudda ਜੀ ਬਹੁਤ ਚੰਗੇ ਨੇ, ਇਹ ਕਦੇ ਨਹੀਂ ਭੁੱਲਦੇ ਮੈਨੂੰ ਚਾਹ ਦੇਣਾ ਸਵੇਰੇ ਸਵੇਰੇ।
ਉਹ ਤੂੰ ਤਾਂ ਸਿੱਧ ਰਹੀ ਆ।
ਤੁਹਾਡੇ ਸਿਰ ਤੇ ਹੀ ਆ ਜੀ ਮੈਂ ਤਾਂ।
ਸੌ ਚੌਂਹਠ।
ਗੁਰਸਿੱਧੂ ਜੀ, ਤੁਸੀਂ ਵੀ ਕੁਝ ਬੋਲੋ ਤੁਸੀਂ।
ਸਤਿ ਸ੍ਰੀ ਅਕਾਲ ਜੀ। ਜਿਹੜੇ ਬੰਦਿਆਂ ਨੂੰ ਸਕਰੀਨ ਤੇ ਦੇਖਦੇ ਹੁੰਦੇ ਸੀ, ਅੱਜ ਉਹਨਾਂ ਦੇ ਨਾਲ ਆਏ ਆ ਤੇ ਇਹ ਤੋਂ ਉੱਤੇ ਗੱਲ ਕੀ ਹੋ ਸਕਦੀ ਹੈ?
ਹਾਂ, ਆਪਣੇ ਨਾਲ ਪਹੁੰਚਿਆ ਹੋਇਆ ਆਪਣਾ ਨਵਾਂ ਦੋਸਤ ਕਾਰਤਿਕ। ਹੈਲੋ ਕਾਰਤਿਕ।
Hi, hi, hi.
Kartik ਭਰਾ ਹੈਗਾ ਚੇਨਈ ਤੋਂ ਤੇ ਡਿਕੈਥਲਨ ਦੇ ਵਿੱਚ ਕੰਮ ਕਰਦਾ ਹੈਗਾ।
And then uh, today booked this time I booked this time also then pass.
ਠੀਕ ਹੈ ਬਾਈ। ਲੋਕ ਸਾਹਮਣੇ ਖੜੀ ਆ ਆਪਣੀ ਟੈਂਪੂ ਟਰੈਵਲਰ। ਇੱਕ ਰੱਖਣਾ ਟਰੈਵਲਰ ਟੈਂਪੂ ਨੀ, ਨਿੱਤ ਧੋ ਕੇ ਕਰਾਂਗੇ ਸ਼ੈਂਪੂ ਨੀ। ਆ ਨੰਬਰ ਆਪਣੀ ਗੱਡੀ ਦਾ। ਸਾਰੇ ਬੈਗ ਬੰਨੇ ਜਾਂਦੇ ਤਾਂ ਉਤਲੇ ਪਾਸੇ। ਆਪਣੇ ਸੱਜਣ ਮਿੱਤਰ ਨੇ ਜਿਹੜੇ ਆਪਣੇ ਨਾਲ ਟਰੈਕ ਕਰਨਗੇ। ਕਿਸੇ ਨਾਲ ਕੋਈ ਜਾਣ ਪਛਾਣ ਹੈ ਨਹੀਂ ਹਜੇ ਤੱਕ, ਹੌਲੀ ਹੌਲੀ ਬਣ ਜਾਣੀ ਆ।
ਆਹ ਪੇਪਰ ਜੀ ਆਪਾਂ ਨੂੰ ਹੁਣੇ ਤਾਂ ਨਹੀਂ ਪੜ੍ਹਦੇ, ਬੈਗ 'ਚ ਆ ਬਈ ਉਹ।
ਕੋਈ ਰਾਹ ਜਿਹੜਾ ਉਹਦੀ ਲੋੜ ਪੈਣੀ ਆ, ਇਹਨਾਂ ਨਹੀਂ ਚੱਕਰ ਹੈਗਾ ਕੋਈ।
ਕਾਦੀ?
ਪੇਪਰ ਸੋਪ ਜੇ ਜਿਹੜੇ ਕਿ ਦੂਜੇ ਜਿਹੜੇ
ਨਹੀਂ ਨਹੀਂ, ਉਹ ਦੂਜੇ ਆਪਾਂ ਫਾਰਮ 'ਚ ਫਰਮਾਏ ਸੀ ਜਿਹੜੇ
ਉਹ ਉੱਥੇ ਜਸਕਨ ਹੋਊਗਾ ਕੁਛ ਨਾ ਕੁਛ ਯਾਰ।
ਨਹੀਂ, ਪੁੱਛ ਲੈ ਇਹਨਾਂ ਨੂੰ।
ਹਾਂ,
ਓ ਭਾਈ ਸਾਹਿਬ,
ਕਿ ਉਹ ਬੈਗ ਮੈਂ ਹੈ। ਠੀਕ ਹੈ ਬਾਈ।
ਤੁਸੀਂ ਫੋਟੋ ਕਾਪੀ ਵੀ ਚਾਹੀਏ, ਓਰੀਜਨਲ ਚਾਹੀਏ?
ਉਹ ਬਸ ਲੋੜ ਹੀ ਨਹੀਂ, ਚੁੱਪ ਕਰ ਜਾ।
ਠੀਕ ਠੀਕ ਠੀਕ, ਓਕੇ ਓਕੇ ਯਾਰ।
ਉਹ ਓਰੀਜਨਲ ਫੋਟੋ ਖਿੱਚ ਲੈਣਗੇ। ਕੋਈ ਨਹੀਂ।
ਆ ਗਿਆ ਜਿਵੇਂ ਤਾਂ ਨੂੰ ਬਣਾ ਉੱਤੇ ਮੇਰੇ ਆ ਗਏ ਬੰਦੇ ਸਾਰੇ ਯਾਰ। ਤੇਰਾਂ ਜਣੇ ਆ ਆਪਾਂ।
ਆ ਗਏ, ਪਹੁੰਚ ਗਏ।
ਪਹੁੰਚ ਗਏ, ਬੈਠ ਗਏ ਵਿੱਚ।
Yes sir, let's go.
Shimla ਹੀ ਮੈਂ ਤਾਂ ਹੁਣ ਦੇਖਿਆ ਉਹ ਮਗਰਲੇ ਪਾਸੇ।
ਸ਼ਿਮਲਾ ਨੀ ਵਸਣਾ ਕਸੌਲੀ ਨੀ ਵਸਣਾ।
ਸ਼ਿਮਲੇ ਦੀ
ਸ਼ਿਮਲਾ, ਮਨਾਲੀ, ਕੁਫਰੀ, ਚਹਿਲ। ਆਪਾਂ ਇੱਥੋਂ ਜਾਵਾਂਗੇ ਹੁਣ ਕੁਫਰੀ ਠਿਓਂਗ, ਠਿਓਂਗ ਤੋਂ ਜਾਵਾਂਗੇ ਆਪਾਂ ਇੱਕ ਉਧਰ ਜਾਵਾਂਗੇ ਚੰਸਨ ਪਾਸ, ਚੰਸਲ ਪਾਸ ਕਰਨੀ।
We are waiting someone. ਵੀ should ਇੰਤਜ਼ਾਰ ਹੋ ਰਹਾ ਹੈ।
ਚੰਸਲ ਪਾਸ ਵੀ ਮਸ਼ਹੂਰ ਜਗ੍ਹਾ। ਨਾਰਕੰਡਾ ਨਹੀਂ ਜਾਂਦੇ ਆਪਾਂ, ਠਿਓਂਗ ਤੋਂ ਮੁੜ ਜਾਂਗੇ। ਤੁਰ ਪਏ ਆਪਾਂ ਸ਼ਿਮਲੇ ਤੋਂ ਜਿਸਕਨ ਵਾਲੇ। ਆਥਣ ਤੱਕ ਪਹੁੰਚਾਂਗੇ, ਦੋ ਸੌ ਕਿਲੋਮੀਟਰ ਬਾਅਦ ਆ ਇੱਥੋਂ। ਅੱਜ ਆਪਣੇ ਸਾਰੇ ਦਿਨ ਦਾ ਸਫ਼ਰ ਆ। ਆ ਆਪਣੇ ਸਫ਼ਰਾਂ ਦੇ ਸਾਥੀ ਹੋ ਗਏ।
ਹਾਂ ਭਾਈ, ਬਾਹਰ।
ਸਾਢੇ ਨੌ ਹੋ ਗਏ ਨੇ ਸਵੇਰ ਦੇ। ਆਪਾਂ ਸ਼ਿਮਲੇ ਤੋਂ ਉਹ ਰਾਹ ਲੰਘੇ ਆਏ ਆ ਠਿਓਂਗ ਤੇ ਫਾਗੂ ਵਾਲਾ। ਠਿਓਂਗ ਤੋਂ ਆਪਾਂ ਨਵਾਂ ਰਸਤਾ ਲੈ ਲਿਆ ਇੱਕ, ਉਸ ਰਸਤੇ ਤੇ ਆ। ਹੁਣ ਇੱਥੇ ਕਰਨ ਲੱਗੇ ਆ ਬ੍ਰੇਕ ਫਾਸਟ। ਬ੍ਰੇਕਫਾਸਟ ਕਰਕੇ ਫਿਰ ਆਪਾਂ ਫਾਸਟ ਹੋ ਜਾਂਗੇ। ਤੇ ਸਾਹਮਣੇ ਸੋਹਣੇ ਪਹਾੜ ਆਸਮਾਨ ਨੂੰ ਛੂੰਹਦੇ ਆ, ਉਹ ਵਿਚਾਲੇ ਇੱਕੋ ਇੱਕ ਘਰ, ਸ਼ਾਇਦ ਗੈਸਟ ਹਾਊਸ ਲੱਗਦਾ। ਹੋਟਲ ਦੇ ਮਗਰ ਦੀ ਇੱਕ ਇਹ ਨਾਲਾ ਵਗੀ ਜਾਂਦਾ ਤੇ ਇੱਧਰ ਬੀਜੀ ਹੋਈ ਆ ਗੋਭੀ ਤੇ ਨਾਲ ਲੇਬਰ ਦਾ ਕੰਮ ਚੱਲੀ ਜਾਂਦਾ। ਨਵੀਂ ਬਣਾਈ ਜਾਂਦੇ ਬਿਲਡਿੰਗ ਨਾ ਕੁਦੇ।
ਥੱਲਿਓਂ ਪੱਟ ਕੇ ਲਿਆਉਂਦੇ ਤੇ ਹਨਾ ਇਹ।
ਹੂੰ
ਅਹੀਂ ਥਾਂ ਦਾ ਬਣਾ ਲੈਂਦੇ ਆ ਬਸ, ਅਹੀਂ ਉੱਚੀ ਮਾਰਕੀਟ ਬਣ ਜੂਗੀ ਇਹ।
ਆਹੀ ਬਣਾਈ ਜਾਂਦੇ ਆ।
ਅਸਲ ਜਦੋਂ ਹੜ੍ਹ ਹੁੜ ਆਉਂਦੇ ਆ ਨਾ ਪਹਾੜਾਂ 'ਚ, ਉਦੋਂ ਇਹੋ ਜਿਹੇ ਮਕਾਨ ਡਿੱਗਦੇ ਹੁੰਦੇ ਆ ਤੇ
ਹੁਣ ਅਸੀਂ ਮਗਰ ਕੁਦੇ ਨਾਲਾ ਮੀਂਹ ਦੇ ਰੁੱਤ ਚ ਪੂਰਾ ਭਰ ਕੇ ਵਗਦਾ ਹੋਊਗਾ ਇਹ।
ਆਸਰਾ ਨਹੀਂ ਨਾ ਹੁੰਦਾ। ਜਿਹੜੇ ਲੋਕਾਂ ਦੇ ਉਹਨਾਂ ਦੇ ਪੱਕੇ ਪਿੰਡ ਆ, ਉਹ ਨਹੀਂ ਡਿੱਗਦੇ ਦੇਵ।
ਹੂੰ ਉੱਥੇ ਨਹੀਂ ਨੁਕਸਾਨ ਹੁੰਦਾ ਗਿਆ।
ਉਹ ਉਹ ਨਾਲਿਆਂ ਦੇ ਕੰਢਿਆਂ ਤੇ ਨਹੀਂ ਹੈਗੇ ਨਾ, ਉਹ ਪਾਸੇ ਨੇ।
ਪਾਸੇ ਆ। ਆਹ ਕਿੰਨਾ ਵੇਖ, ਇਹ ਹੈਗਾ ਮਗਰੋਂ ਕੁੱਤੇ ਕਿੰਨੀਆਂ ਇਹਦੀਆਂ ਮੰਜ਼ਲਾਂ? ਇੱਕ, ਦੋ, ਤਿੰਨ, ਚਾਰ, ਛੇ, ਸੱਤ ਮੰਜ਼ਲਾਂ ਹਨਾ। ਸਾਹਮਣੇ ਤਿੰਨ ਹੀ ਆ ਇਹ।
ਥੱਲੇ ਹਾਂ, ਥੱਲੇ ਥੱਲੇ ਨਿਉ ਭਰ ਕੇ ਲਿਆਏ ਆ, ਸ਼ੁਰੂ ਕਰਨਾ ਕੰਮ ਉਹਦਾ ਜੁਗਾੜ ਜਿਹਾ ਹੀ ਆ।
ਹਾਂ, ਹੂੰ ਤੂੜੀ ਦੇ ਕੋਪਲ ਹਿਸਾਬ ਜਿਹਾ ਹੋ ਜਾਂਦਾ ਬਸ।
ਹੂੰ, ਸਹੀ ਹੈਗਾ।
ਉਹਦੇ ਬਲੈਕ ਟੀ ਉਹੀ ਹੁੰਦੀ ਆ, ਇਰਾਨੀ ਚਾਹ ਜੀ ਹੁੰਦੀ ਜਿਹੜੀ, ਉਹੀ ਹੁੰਦੀ ਹੈ ਨਾ
ਬਲੈਕ ਕਾਫੀ ਵੀ ਸਸਤੀ ਹੁੰਦੀ ਹੈ ਤੇ ਸਵਾਦ ਵੀ ਵਧੀਆ ਹੁੰਦੀ ਹੈ ਬਲੈਕ ਕਾਫੀ ਵੀ।
ਬਿਨਾਂ ਦੁੱਧ ਤੋਂ।
ਮਾਰੂ ਚਾਹ, ਮਾਰੂ ਚਾਹ।
ਸਾਡੇ ਸਾਡੇ ਬਰਾਨੀ ਕਹਿ ਜਾਂਦੇ ਆ ਬਿਨਾਂ ਦੁੱਧ ਵਾਲੀ।
ਇੱਧਰ ਸਾਡੇ ਵਾਲੇ ਪਾਸੇ ਮਾਰੂ ਕਹਿੰਦੇ ਆ।
ਚੱਲ ਗਏ ਬਾਈ, ਬੈਠੀਏ।
ਹਾਂਜੀ ਸਰ।
ਆਪਾਂ ਕੰਮ ਹੋਰ ਕਰਨਾ ਸੀ ਯਾਰ, ਆਪਾਂ ਕੱਪੜੇ ਕੱਢਣੇ ਸੀ ਮੋਟੇ ਕਾ ਚੈਂਸਲ ਪਾਸੇ ਠੰਡ ਬਹੁਤ ਹੋਊਗੀ।
ਉਦੋਂ ਤਾਂ ਰੁਕ ਜਾਣਗੇ ਆ ਕਿਤੇ, ਮੇਰਾ ਤਾਂ ਡੂੜੇ ਪਏ ਉਹਨਾਂ ਨੇ।
ਹੈਂ, ਨਹੀਂ ਨਿਕਲਦੇ, ਬੰਨੀ ਬੈਠੇ ਆ, ਉਹਦਾ ਮੜਾਸੇ ਮਾਰੀ ਬੈਠੇ ਪੂਰੇ। ਇਹ ਰਹੀ ਹਮਾਰੀ ਗਾੜੀ। ਆਪਾਂ ਖੜੇ ਹੁਣ ਰੋਹੜੂ ਤੋਂ ਥੋੜਾ ਜਿਹਾ ਪਿੱਛੇ, ਪੰਜ ਕਿਲੋਮੀਟਰ ਬਾਅਦ। ਆਪਾਂ ਕਿੱਥੇ ਹੈਗੇ ਆ? ਬਰੋਂਗ ਬਾਈਪਾਸ।
ਇਹ ਤਾਂ ਹੁਣ ਅੱਧੀ ਰਾਤ ਨੂੰ ਲੈ ਕੇ ਜਾਊਗਾ ਹਿਸਾਬ ਨਾਲ। ਕਿਹੜੀ ਵੀਡੀਓ ਬਣਾਈ ਤੁਸੀਂ, ਦਿਖਾਇਓ।
ਹਾਂਜੀ। ਅਸੀਂ ਤਾਂ ਚੜਨ ਵਾਲੀ ਬਣਾਈ ਆ।
ਗੱਡੀ ਨਾ ਯਾਰ ਦਿਵਿਆ ਖਰਾਬ ਆ ਬਾਈ ਦੀ,
ਗੱਡੀ ਖਰਾਬ ਆ ਯਾਰ, ਤੇ ਮੱਥਾ ਲਈ ਬੈਠਾ ਪਹਾੜਾਂ ਨਾਲ ਇਹ।
ਉੱਥੋਂ ਲਈ ਬੈਠਾ ਪਹਾੜਾਂ ਨਾਲ।
ਧੱਕਾ ਲਾ ਕੇ ਸਟਾਰਟ ਕਰਨ ਵਾਲੀ ਗੱਲਬਾਤ ਸੀ ਸਵੇਰੇ ਵੀ।
ਆਪਾਂ ਥੋੜੇ ਜਿਹੇ ਲੇਟ ਹੋ ਗਏ ਆ, ਇੱਕ ਕੁੜੀ ਲੇਟ ਹੋ ਗਈ ਸੀਗੀ, ਉਹਨੂੰ ਇੱਥੇ ਖੜ ਕੇ ਉਡੀਕਿਆ ਘੰਟਾ ਡੂਢ ਘੰਟਾ, ਹੁਣ ਤੁਰੇ ਆ। ਤੇਲਗਾ ਛੇ ਕਿਲੋਮੀਟਰ ਵਾਟ, ਜਾਖੀ, ਖਸ਼ਤਾਰ, ਪੇਜਾ, ਇਹ ਪਿੰਡ ਨੇ ਇਧਰ, ਤੇ ਸਾਰੇ ਟੈਕਸੀਆਂ ਵਾਲੇ ਇਹਨਾਂ ਪਿੰਡਾਂ ਦੇ ਨੇ। ਆਪਾਂ ਹੁਣ ਪਾਰ ਕਰੀ ਜਾਂਦੇ ਆ ਚੰਚਲ ਪਾਸ। ਸਾਹਮਣੇ ਰੁਕ ਗਈ ਆਪਣੀ ਟੈਂਪੂ ਟਰੈਵਲਰ, ਤੇ ਇਹ ਹੈਗਾ ਚੰਚਲ ਪਾਸ। ਹਵਾ ਬਹੁਤ ਠੰਡੀ ਆ, ਤੇ ਇੱਧਰ ਇਹਦਾ ਇਹੋ ਜਿਹਾ ਵਿਊ ਬਣਦਾ। ਆਪਾਂ ਇੱਧਰ ਥੱਲੇ ਜਾਣਾ, ਇੱਧਰਲੇ ਪਾਸੇ ਨੂੰ ਆ ਜਾਂਦਾ ਰਾਹ। ਇੱਧਰ ਖਾਣ ਪੀਣ ਦਾ ਸਮਾਨ ਇੱਥੇ। ਇੱਥੇ ਵੀ ਰੁਕਦੇ ਆ ਕੁੱਤੇ ਲੋਕ, ਰਾਤ ਨੂੰ ਸਟੇ ਕਰਦੇ ਆ। ਕੈਂਪਿੰਗ ਸਾਈਟ ਬਣੀ ਹੋਈ ਹੈ ਇੱਧਰ।
This is also a beautiful place. I like it very much. There is a too much cold. The altitude of this place is approximately four thousand meter. ਤਾਂ ਕਰਕੇ ਠੰਡ ਹੈ।
ਚਾਰ ਪੁਆਇੰਟ ਪੰਜ
ਚਾਰ ਹਜ਼ਾਰ।
ਚਾਰ ਪੁਆਇੰਟ ਪੰਜ। ਇੱਧਰੋਂ ਸਿੱਧੀ ਨਾ ਫੋਟੋ ਬਹੁਤ ਸੋਹਣੀ ਆਊਗੀ। ਇੱਧਰ ਨੂੰ ਹਾਂ, ਆਪਾਂ ਥੱਲੇ ਜਾਣਾ ਹੁਣ ਨਾ। ਠੰਡੀ ਠੰਡੀ ਹਵਾ। ਇਹ ਸਾਹਮਣੇ ਭੇਡਾਂ ਲਈ ਫਿਰਦੇ ਆ ਇੱਥੇ ਆ ਜਿਹੜੀ ਬੱਚਾ ਲੋਕ। ਇੱਥੇ ਜਗ੍ਹਾ ਤਾਂ ਬੰਦੇ ਨੇ ਰੱਜੀ ਰੁਜੀ ਦਿੱਤੀ ਹੈ ਪੂਰੀ, ਹੈ ਨਾ? ਪਰ ਅੱਛਾ, ਧੰਨਵਾਦ ਧੰਨਵਾਦ। ਆ ਜਗ੍ਹਾ ਦਾ ਨਾਮ ਆ ਸਰੂਤਲ। ਕਿੰਨੀ ਹਾਈਟ ਹੋਊਗੀ ਇੱਥੇ ਬਾਈ? ਚਾਰ ਹਜ਼ਾਰ, ਚਾਰ ਹਜ਼ਾਰ ਮੀਟਰ। ਬਾਰਾਂ ਤੋਂ ਬਾਰਾਂ ਹਜ਼ਾਰ ਫੁੱਟ ਹੋ ਗਿਆ, ਬਾਰਾਂ ਕੁ ਹੋ ਗਿਆ, ਤੇਰਾਂ ਤੋਂ ਹੋ ਗਿਆ ਨਾ।
ਤੁਰ ਪਏ ਵੀ ਆਪਾਂ ਇੱਥੋਂ, ਚਾਹ ਪੀ ਲਈ, ਠੰਡੀ ਹਵਾ ਦਾ ਆਨੰਦ ਮਾਣ ਲਿਆ ਤੇ ਹੁਣ ਤੁਰ ਪਿਆ। ਆਪਣੀ ਵਾਟ ਹਜੇ ਤੱਕ ਪਈ ਆ ਚਾਲੀ ਪੰਤਾਲੀ ਕਿਲੋਮੀਟਰ ਵਾਟ ਹੋਰ। ਪਿੱਛੋਂ ਆਪਾਂ ਚੜ੍ਹ ਕੇ ਆਏ ਆ ਤੇ ਹੁਣ ਆਪਾਂ ਇਸ ਰਾਹ ਉੱਤੋਂ ਦੀ ਥੱਲੇ ਉਤਰਨਾ। ਜਿਹੜੀ ਇਹ ਪਈ ਜੀ ਦਿਸਦੀ ਆ, ਇਹੀ ਰਾਹ ਸਾਰਾ। ਇਹ ਗੁੱਡੀ ਆ ਮਾਨਸੀ ਬੰਗਲੌਰ ਤੋਂ, ਤੇ ਇਧਰਲੇ ਪਾਸੇ ਸਾਰਾ ਝਾਕਾ ਵਾਕਾ। ਆਪਾਂ ਖੜੇ ਆ ਕਿਉਂਕਿ ਗਾਂਹ ਸੜਕ ਦਾ ਕੰਮ ਚੱਲੀ ਜਾਂਦਾ, ਰਾਹ ਸਾਫ਼ ਕਰੀ ਜਾਂਦੇ ਆ। ਠੰਡ ਬਹੁਤ ਆ, ਪਾਲੇ ਮਰ ਗਏ। ਅਸੀਂ ਤਾਂ ਆਖਿਆ ਕਿਤੇ ਦੁਪਹਿਰੇ ਦੁਪਹਿਰੇ ਲੈ ਜਾਣਗੇ ਇਹ, ਪਰ ਇਹਨਾਂ ਨੇ ਦਿਨ ਛਪਾਤਾ, ਹਨੇਰਾ ਹੀ ਕਰਤਾ ਜਮਾਂ ਪਤੰਦਰਾਂ ਨੇ। ਹੂੰ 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 ਵਾਹ। ਤੁਰ ਪਏ ਵੀ ਫਿਰ ਆਪਾਂ ਤੇ ਹਨੇਰਾ ਹੋਣ ਵਾਲਾ ਹੋ ਗਿਆ, ਦਿਨ ਤਾਂ ਛਪਾ ਹੀ ਹੋ ਗਿਆ। ਪਹਾੜਾਂ ਤੇ ਲਾਲੀਆਂ ਚਮਕਣ ਲੱਗ ਪਈਆਂ। ਰਾਤ ਦਾ ਸਮਾਂ ਹੋ ਗਿਆ ਸਾਢੇ ਦਸ ਵਜੇ ਦਾ। ਪਹੁੰਚ ਗਏ ਆਪਾਂ ਜਿਸਕਨ ਤੇ ਹੁਣ ਬਾਈ ਹੋਰੀ ਸਾਰਿਆਂ ਦੇ ਬੈਗ ਲਾ ਲੈ ਕੇ ਫੜਾਈ ਜਾਂਦੇ ਆ ਤੇ ਆਪਾਂ ਇਧਰ ਅੱਗੇ ਜਾਣਾ। ਉਹ ਉੱਥੇ ਸਾਹਮਣੇ ਇੱਕ ਲਾਈਟ ਜਿਹੀ ਜਗੀ ਜਾਂਦੀ ਆ, ਆਹ ਤਾਰਾ ਜਿਹਾ, ਇੱਥੇ ਜਾਣਾ ਆਪਾਂ। ਥੱਲੇ ਦੀ ਗੱਡੀ ਕੋਲ ਦੀ। ਆਪਾਂ ਪਹੁੰਚ ਗਏ ਆ ਆਪਣੇ ਹੋਮ ਸਟੇ ਦੇ ਵਿੱਚ। ਇੱਧਰ ਹੀ ਗਏ ਆ।
ਪਰ ਫਿਰ
ਚਲੋ ਚਲੋ, ਇਹਨਾਂ ਦੇ ਕਿਹੜਾ ਕੁੱਤੇ ਪੈਂਦੇ ਆਪਾਂ ਨੂੰ।
ਅਮਨਾ ਭੁੱਲ ਗਿਆ ਸਾਨੂੰ ਜੀ। ਓਕੇ ਆ
ਉੱਪਰ ਹੀ ਆ ਜਾਏ ਹਮ ਵੀ। ਚੱਲੀਏ ਫਿਰ।
हार्दिक पांड्या ऊपर आए। Okay okay.
ਇਹ ਹੈ ਜੀ ਆਪਣਾ ਹੋਮ ਸਟੇ ਦੀਆਂ ਪੌੜੀਆਂ ਤੇ ਤਾਂ ਉੱਪਰ ਆਪਣਾ ਰਹਿਣ ਬਸੇਰਾ ਬਣਾਇਆ ਹੋਇਆ।
Hello Aman, how are you?
ਇਹ ਭਾਈ ਦਾ ਨਾਂ ਹੈਗਾ ਅਮਨ, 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 ਅਮਨ।
इंतजार कर रहे थे आप? नहीं कर रहे?
ਮੈਂ ਕੀ ਕਰ ਕਰ ਰਹੇ ਤਾਂ ਨਹੀਂ ਗਾੜੀ ਭੇਜਦੇ।
इंतजार किया तो गाड़ी अच्छी भेज देते यार, गाड़ी अच्छी भेजी होती इंतजार।
अरे हमने मैं थोड़ी भेजी
किनसे गए?
यार।
भैया पहाड़ी रास्ता है और आपकी गाड़ी के ब्रेक रस्से से बांध कर लाए हैं हम।
अच्छा, गाड़ी आपके वहां से भेजी, कंपनी से, जो शिमला से आया हूँ।
पता नहीं किसने भेजी, हमको नहीं पता कहाँ से भेजी है, लेकिन ऐसा रिस्क मत लिया करो यार। लाला भाई बूट।
ਤੇ ਇੱਥੇ ਆਪਾਂ ਕੱਟਾਂਗੇ ਰਾਤ। ਬਿਸਤਰੇ ਲੱਗੇ ਹੋਏ ਆ, ਉਹ ਤੋਂ ਬਾਅਦ ਖਾਣੇ ਰੋਟੀ ਪਾਣੀ। ਨਹਾਉਣ ਤੋਂ ਜਵਾਬ ਦੇ ਗਏ, ਕਹਿੰਦੇ ਪਾਣੀ ਸਾਡੇ ਕੋਲੇ ਮੁੱਕਿਆ ਪਿਆ, ਸਵੇਰੇ ਨਹਾਵਾਂਗੇ। ਹੁਣ ਆਪਾਂ ਚੱਲੇ ਆਂ ਪ੍ਰਸ਼ਾਦਾ ਛਕਣ, ਦੇਖਦੇ ਆਂ ਕੀ ਕੁਛ ਹੈ ਖਾਣੇ ਵਿੱਚ। ਵੱਜ ਗਏ ਰਾਤ ਦੇ, ਕੌਲੀਆਂ ਕੁਲੀਆਂ ਪੁੱਛੀਆਂ ਉਹਨਾਂ ਦੇ ਭਾਂਡੇ ਆ। ਤਿੰਨ ਟਿਫਨਾਂ 'ਚ ਪਿਆ ਆਪਣਾ ਖਾਣ ਪੀਣ ਦਾ ਸਮਾਨ।
ਤੇ ਦਾਸਾਂ ਕੋਲੇ ਕਟੋਰੇ ਹੈ ਨਹੀਂ ਰੋਟੀ ਖਾਣ ਨੂੰ।
ਸਲਾਦ, ਪਾਪੜ, ਚੌਲ, ਆਂਡੇ ਦੀ ਦਾਲ, ਮਤਲਬ ਰੋਟੀ ਵੀ ਹੈਗੀ ਆ, ਰੋਟੀ ਹੈਗੀ, ਡੱਬਾ ਹੈਗਾ ਉਹ ਵੀ।
हाँ, रोटी है।
ਇਹ ਸਾਰੇ ਸੱਜਣ ਮਿੱਤਰ ਆਪਣੇ ਨਾਲ ਟਰੈਕ ਕਰਨਗੇ। ਸੋ ਆਪਣੇ ਇਸ ਬਲੌਗ ਦੀ ਅੱਜ ਹੋਣ ਲੱਗੀ ਹੈ ਸਮਾਪਤੀ। ਰੋਟੀ ਪਾਣੀ ਆਪਾਂ ਖਾ ਲਿਆ ਤੇ ਕੱਲ ਨੂੰ ਆਪਾਂ ਜਾਵਾਂਗੇ ਇੱਥੋਂ। ਅਗਲਾ ਆਪਣਾ ਰਹਿਣ ਬਸੇਰਾ ਹੋਊਗਾ ਝਾਕਾ ਪਿੰਡ ਆ ਇੱਥੋਂ ਪੰਜ ਕਿਲੋਮੀਟਰ ਬਾਟ। ਝਾਕਾ ਜੇ ਚਾਂ ਵਾਲਾ ਝਾਕਾ ਜਾਕਾ ਜੋ ਵੀ, ਚਲੋ ਤਾਂ ਥੋੜ੍ਹਾ ਜਿਹਾ ਬੋਲਣ ਦਾ ਫਰਕ ਪੈ ਜਾਂਦਾ ਨਾ।
ਝਾਕਾ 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 ਬਾਕਾ ਆਹੋ।
ਸੋ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।